ਸਾਰੀ ਰਾਤ ਪੜ੍ਹਾਈ ਕਰਨ ਕਰਕੇ ਮੈਨੂੰ ਕਲਾਸ ਦੇ ਵਿੱਚ ਨੀਂਦ ਆਉਣ ਲੱਗ ਜਾਂਦੀ ਸੀ। ਸਾਰੀ ਕਲਾਸ ਮੇਰੇ 'ਤੇ ਹੱਸਣ ਲੱਗ ਜਾਂਦੀ ਅਤੇ ਕਲਾਸ ਦੀ ਟੀਚਰ ਮੈਨੂੰ ਬਹੁਤ ਕੁੱਟਦੀ। ਇੱਕ ਦਿਨ ਕਲਾਸ ਵਿੱਚ ਕੁੜੀਆਂ ਨੇ ਮੇਰੀ ਫਟੀ ਹੋਈ ਵਰਦੀ ਵੇਖ ਲਈ ਅਤੇ ਉੱਚੀ ਉੱਚੀ ਹੱਸਣ ਲੱਗੀਆਂ ਅਤੇ ਮੇਰਾ ਮਜ਼ਾਕ ਉਡਾਉਣ ਲੱਗੀਆਂ ਸੀ। ਮੈਂ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਹੋਈ ਅਤੇ ਅਗਲੇ ਦਿਨ ਮੈਂ ਕਾਲਜ ਦਾ ਨਾ ਜਾਣ ਦਾ ਫੈਸਲਾ ਕਰ ਲਿਆ ਸੀ। ਦੁਪਹਿਰ ਨੂੰ ਪ੍ਰਿੰਸੀਪਲ ਮੈਡਮ ਮੇਰੇ ਘਰੇ ਆਈ ਅਤੇ ਦੇਖ ਕੇ ਮੇਰੇ ਹੋਸ਼ ਉੱਡ ਗਏ ਕਿ ਉਹ ਤੇ ਕੁੜੀਆਂ ਇੱਕ ਪਾਸੇ ਮੇਜ਼ 'ਤੇ ਬੈਠਾ ਉਹ ਆਦਮੀ ਮੈਨੂੰ ਹੀ ਦੇਖ ਰਿਹਾ ਸੀ। ਮੈਨੂੰ ਉਸ ਦੇ ਦੇਖਣ ਕਰਕੇ ਚਿੜ ਹੋਣ ਲੱਗੀ। ਗਰੀਬੀ ਵੀ ਇਨਸਾਨ ਨੂੰ ਕਿਹੋ ਜਿਹਾ ਸਮਾਂ ਵਿਖਾਉਂਦੀ ਹੈ। ਜਦੋਂ ਮੇਰਾ ਪਿਓ ਜਿਉਂਦਾ ਸੀ ਤਾਂ ਸਾਨੂੰ ਘਰ ਦੇ ਦਰਵਾਜ਼ੇ 'ਤੇ ਵੀ ਖੜ੍ਹੇ ਹੋਣ ਦੀ ਲੋੜ ਨਹੀਂ ਸੀ ਅਤੇ ਨਾ ਹੀ ਇਜਾਜ਼ਤ ਸੀ। ਇਹ ਸ਼ਾਨਦਾਰ ਵੱਡੇ ਹੋਟਲ ਦੇ ਰੈਸਟੋਰੈਂਟ ਵਿੱਚ ਮੈਂ ਇੱਕ ਵੇਟਰ ਦਾ ਕੰਮ ਕਰਦੀ ਸੀ। ਮੇਰੇ ਲਈ ਸ਼ੁਰੂ ਸ਼ੁਰੂ ਵਿੱਚ ਬਹੁਤ ਔਖਾ ਹੋਇਆ। ਉਹ ਵੀ ਇਸੇ ਰੈਸਟੋਰੈਂਟ ਵਿੱਚ ਵੇਟਰ ਦਾ ਕੰਮ ਕਰਦੀ ਸੀ, ਜੋ ਕਿ ਮੇਰੀ ਸਹੇਲੀ ਸੀ। ਬੰਦੇ ਦੀ ਪਹਿਲੀ ਗੰਦੀ ਨਜ਼ਰ ਮੇਰੇ 'ਤੇ ਇਸ ਹੋਟਲ ਦੇ ਬੌਸ ਨੇ ਮਾਰੀ ਸੀ। ਅਚਾਨਕ ਹੋਣ ਵਾਲੇ ਹਾਰਟ ਅਟੈਕ ਨਾਲ ਮੇਰੇ ਪਿਓ ਦੀ ਮੌਤ ਹੋਈ ਸੀ। ਮੈਂ ਘਰ ਵਿੱਚ ਸਭ ਤੋਂ ਵੱਡੀ ਸੀ। ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ। ਮੇਰੀ ਮਾਂ ਤਾਂ ਬਾਹਰ ਨਿਕਲ ਨਹੀਂ ਸਕਦੀ ਸੀ, ਇਸ ਲਈ ਮੈਨੂੰ ਹੀ ਘਰ ਤੋਂ ਬਾਹਰ ਨਿਕਲਣਾ ਪਿਆ। 10ਵੀਂ ਕਲਾਸ ਪਾਸ ਕੁੜੀ ਦੀ ਭਲਾ ਕੀ ਨੌਕਰੀ ਹੋ ਸਕਦੀ ਹੈ? ਮੈਂ 16 ਸਾਲਾਂ ਦੀ ਸੀ, ਇਸ ਲਈ ਆਪਣੀ ਇੱਕ ਸਹੇਲੀ ਦੇ ਕਹਿਣ 'ਤੇ ਮੈਂ ਇਸ ਹੋਟਲ ਵਿੱਚ ਵੇਟਰ ਦੀ ਨੌਕਰੀ ਕਰਦੀ ਸੀ। ਤਨਖਾਹ ਚੰਗੀ ਸੀ, ਜਿਸ ਨਾਲ ਮੇਰੇ ਘਰ ਦੀ ਦਾਲ ਰੋਟੀ ਚੱਲ ਸਕਦੀ ਸੀ। ਮੈਂ ਆਪਣੇ ਕੰਮ ਨਾਲ ਕੰਮ ਰੱਖਦੀ, ਕਿਸੇ ਵੱਲ ਦੇਖਦੀ ਤੱਕ ਨਹੀਂ ਸੀ। ਪਰ ਬੰਦੇ ਆਪਣੀਆਂ ਘਟੀਆ ਹਰਕਤਾਂ ਕਰਕੇ ਬਾਜ਼ ਨਾ ਆਉਂਦੇ। ਕਦੇ ਵੀ ਮੈਂ ਔਰਡਰ ਦਿੰਦੀ ਤਾਂ ਬਹਾਨੇ ਬਹਾਨੇ ਨਾਲ ਟਰੇ ਦੇ ਨਾਲ ਮੇਰਾ ਹੱਥ ਫੜ ਲੈਂਦੇ। ਮੈਂ ਬਹੁਤ ਘਬਰਾ ਜਾਂਦੀ। ਪਹਿਲਾਂ ਪਹਿਲਾਂ ਤਾਂ ਮੈਂ ਬਹੁਤ ਘਬਰਾਉਂਦੀ ਸੀ, ਕਦੇ ਕਦੇ ਤਾਂ ਰੋਣ ਵੀ ਲੱਗ ਜਾਂਦੀ। ਪਰ ਮੇਰੀ ਸਹੇਲੀ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਕਹਿੰਦੀ, ਤੂੰ ਇਗਨੋਰ ਕਰਿਆ ਕਰ, ਆਪਣੀ ਮਜਬੂਰੀ ਹੈ, ਇਸ ਕਰਕੇ ਆਪਾਂ ਇੱਥੇ ਹਾਂ। ਘਰ ਆਉਂਦੀ ਤਾਂ ਆਉਣ ਤੋਂ ਪਹਿਲਾਂ ਹੀ ਇਹ ਅਹਿਸਾਨ ਸਾਡੇ ਬੋਸ ਜ਼ਰੂਰ ਕਰਦੇ ਸੀ ਕਿ ਜੋ ਖਾਣਾ ਬਚ ਜਾਂਦਾ ਉਹ ਸਾਨੂੰ ਸਾਰਿਆਂ ਨੂੰ ਵੰਡ ਦਿੰਦੇ ਕਿ ਆਪਣੇ ਘਰ ਲੈ ਜਾਓ। ਅਤੇ ਜਦੋਂ ਮੈਂ ਘਰੇ ਆਉਂਦੀ ਤਾਂ ਮੇਰੇ ਭੈਣ ਭਰਾ ਮੇਰੀ ਉਡੀਕ ਕਰ ਰਹੇ ਹੁੰਦੇ ਸੀ। ਨਵੇਂ ਨਵੇਂ ਤਰ੍ਹਾਂ ਤਰ੍ਹਾਂ ਦੇ ਖਾਣੇ ਜੋ ਉਹਨਾਂ ਲਈ ਲੈ ਕੇ ਆਉਂਦੀ, ਮੇਰੀ ਛੋਟੀ ਭੈਣ ਬੜੇ ਮਜ਼ੇ ਨਾਲ ਖਾਂਦੀ ਸੀ ਅਤੇ ਮੈਂ ਘਰ ਆਉਂਦੀ ਤਾਂ ਬਹੁਤ ਥੱਕ ਜਾਂਦੀ।
ਮੇਰੇ ਘਰ ਵਾਲੇ ਇਹ ਨਹੀਂ ਜਾਣਦੇ ਸੀ ਕਿ ਮੈਂ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਵਿੱਚੋਂ ਨਿਕਲ ਰਹੀ ਹਾਂ, ਕਿਉਂਕਿ ਘਰ ਤੋਂ ਮੈਂ ਆਮ ਕੱਪੜੇ ਪਾ ਕੇ ਜਾਂਦੀ ਸੀ, ਪਰ ਉੱਥੇ ਜਾ ਕੇ ਮੈਨੂੰ ਕੱਪੜੇ ਬਦਲਣੇ ਪੈਂਦੇ ਸੀ ਅਤੇ ਖਾਣਾ ਦੇਖ ਕੇ ਮੇਰੇ ਛੋਟੇ ਭੈਣ ਭਰਾ ਬਹੁਤ ਖੁਸ਼ ਹੁੰਦੇ ਸੀ। ਮੇਰੀ ਮਾਂ ਜੇ ਮੈਨੂੰ ਕਹਿੰਦੀ ਕਿ ਤੂੰ ਰੋਟੀ ਖਾ ਲਾ ਤਾਂ ਮੈਂ ਮਨ੍ਹਾ ਕਰ ਦਿੰਦੀ। ਮੇਰੀ ਤਾਂ ਜਿਵੇਂ ਭੁੱਖ ਹੀ ਮਰ ਗਈ ਸੀ। ਮੈਂ ਮਜਬੂਰ ਸੀ ਕਿਉਂਕਿ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਹਾਲਾਂਕਿ ਮੇਰੇ ਦੋਨੇ ਚਾਚੇ ਚੰਗੇ ਖਾਸੇ ਘਰੋਂ ਸੀ, ਚਾਹੁੰਦੇ ਤਾਂ ਸਾਨੂੰ ਰੋਟੀ ਦੇ ਸਕਦੇ ਸੀ, ਪਰ ਉਹਨਾਂ ਨੇ ਤਾਂ ਸਾਨੂੰ ਝੂਠੇ ਮੂੰਹੋਂ ਵੀ ਹੌਸਲਾ ਤੱਕ ਨਹੀਂ ਦਿੱਤਾ ਸੀ। ਸਿਰ 'ਤੇ ਪਿਓ ਬਣ ਕੇ ਪਿਆਰ ਨਾਲ ਹੱਥ ਤੱਕ ਨਹੀਂ ਰੱਖਿਆ ਸੀ। ਉਹਨਾਂ ਤੋਂ ਕੀ ਉਮੀਦ ਰੱਖਦੀ? ਮੇਰੀ ਮਾਂ ਦੇ ਪੇਕੇ ਤਾਂ ਪਹਿਲਾਂ ਹੀ ਗਰੀਬ ਸੀ, ਇਸ ਲਈ ਮੈਨੂੰ ਹੀ ਘਰੋਂ ਬਾਹਰ ਨਿਕਲਣਾ ਪਿਆ। 3 ਦਿਨਾਂ ਤੋਂ ਮੈਂ ਇੱਕ ਬੰਦੇ ਦੀਆਂ ਨਜ਼ਰਾਂ ਵਿੱਚ ਸੀ, ਜੋ ਸ਼ਾਮ ਹੁੰਦੇ ਹੀ ਇਸ ਰੈਸਟੋਰੈਂਟ ਵਿੱਚ ਆ ਜਾਂਦਾ ਅਤੇ ਮੈਨੂੰ ਵੇਖਦਾ ਰਹਿੰਦਾ ਅਤੇ ਇੱਕ ਮਿੰਟ ਵੀ ਅੱਖਾਂ ਪਰੇ ਨਾ ਕਰਦਾ। ਕਈ ਵਾਰ ਤਾਂ ਮੈਂ ਉਸ ਨੂੰ ਗੁੱਸੇ ਨਾਲ ਵੇਖਿਆ, ਪਰ ਇਸ ਤਰ੍ਹਾਂ ਮੇਰੇ ਗੁੱਸੇ ਨਾਲ ਦੇਖਣ 'ਤੇ ਉਹ ਹੱਸਣ ਲੱਗ ਜਾਂਦਾ। ਮੇਰੀ ਸਹੇਲੀ ਕੋਲ ਆਈ ਅਤੇ ਕਹਿਣ ਲੱਗੀ ਕਿ ਉਹ ਤੈਨੂੰ ਬੁਲਾ ਰਿਹਾ ਹੈ। ਮੈਂ ਉਸ ਨੂੰ ਕਿਹਾ, ਮੈਂ ਨਹੀਂ ਜਾਣਾ, ਉਹ ਇੱਕ ਨੰਬਰ ਦਾ ਘਟੀਆ ਇਨਸਾਨ ਹੈ। ਪਰ ਮੈਂ ਨਹੀਂ ਜਾਣਦੀ ਸੀ ਕਿ ਤਮਾਸ਼ਾ ਬਣ ਜਾਣਾ ਹੈ। ਮਜਬੂਰਨ ਮੈਨੂੰ ਉਸ ਆਦਮੀ ਦੇ ਕੋਲ ਜਾਣਾ ਪਿਆ। ਉਸ ਨੇ ਮੈਨੂੰ ਕਿਹਾ, ਇੰਨਾ ਨਖਰਾ ਕਿਉਂ ਦਿਖਾਉਂਦੀ ਹੈ? ਇੱਕ ਵੇਟਰ ਦੀ ਔਕਾਤ ਹੀ ਕੀ ਹੁੰਦੀ ਹੈ? ਅੱਜ ਤੋਂ ਬਾਅਦ ਮੇਰੇ ਤੋਂ ਤੂੰ ਹੀ ਆਰਡਰ ਲੈਣਾ ਹੈ। ਮੈਂ ਆਪਣੇ ਹੰਝੂਆਂ ਨੂੰ ਨਾ ਰੋਕ ਸਕੀ। ਜਿਵੇਂ ਹੀ ਡਿਊਟੀ ਖਤਮ ਹੋਈ, ਖਾਣਾ ਲੈ ਕੇ ਘਰ ਪਹੁੰਚੀ। ਮੈਂ ਸਿਰਫ ਆਪਣੀ ਛੋਟੀ ਭੈਣ ਨੂੰ ਕਿਹਾ ਕਿ ਮੇਰੇ ਲਈ ਕੱਪ ਚਾਹ ਦਾ ਬਣਾ ਦੇ, ਮੇਰੇ ਸਿਰ ਵਿੱਚ ਬਹੁਤ ਦਰਦ ਹੈ। ਆਉਂਦੇ ਹੀ ਮੈਂ ਆਪਣੇ ਕਮਰੇ ਵਿੱਚ ਮੰਜੇ 'ਤੇ ਲੰਮੀ ਪੈ ਗਈ ਸੀ। ਫਿਰ ਆਪਣੀਆਂ ਕਿਤਾਬਾਂ ਚੁੱਕ ਕੇ ਬੈਠ ਗਈ, ਕਿਉਂਕਿ ਮੇਰੇ ਐਗਜ਼ਾਮ ਹੋਣ ਵਾਲੇ ਸੀ ਅਤੇ ਮੈਂ ਚਾਹੁੰਦੀ ਸੀ ਕਿ ਮੇਰਾ ਰਿਜ਼ਲਟ ਚੰਗਾ ਆਏ। ਮੈਂ ਇਹ ਵੇਟਰ ਦੀ ਨੌਕਰੀ ਸਾਰੀ ਜ਼ਿੰਦਗੀ ਨਹੀਂ ਕਰਨਾ ਚਾਹੁੰਦੀ ਸੀ, ਜੋ ਕਿ ਹੁਣ ਮੈਨੂੰ ਮਜਬੂਰੀ ਵਿੱਚ ਕਰਨੀ ਪੈਣੀ ਸੀ। ਸਰਕਾਰੀ ਕਾਲਜ ਸੀ, ਇਸ ਲਈ ਮੈਨੂੰ ਦਾਖਲਾ ਲੈਂਦੇ ਹੋਏ ਜ਼ਿਆਦਾ ਫੀਸ ਵੀ ਨਹੀਂ ਭਰਨੀ ਪਈ, ਪਰ ਮਿਹਨਤ ਤਾਂ ਮੈਂ ਹੀ ਕਰਨੀ ਸੀ। ਮੈਂ ਰੈਗੂਲਰ ਕਾਲਜ ਨਹੀਂ ਜਾਂਦੀ ਸੀ, ਪਰ ਟੈਸਟਾਂ ਦੇ ਸਮੇਂ ਮੈਨੂੰ ਜਾਣਾ ਪੈਂਦਾ ਸੀ ਅਤੇ ਹੁਣ ਮੇਰੀ ਟੀਚਰ ਨੇ ਮੈਨੂੰ ਕਿਹਾ ਸੀ ਕਿ ਜਿੰਨੇ ਦਿਨ ਦੀ ਹਾਜ਼ਰੀ ਘੱਟ ਹੈ, ਉਸ ਹਿਸਾਬ ਨਾਲ ਪੇਪਰ ਵਿੱਚ ਬੈਠਣ ਦੀ ਪਰਮਿਸ਼ਨ ਨਹੀਂ ਮਿਲਣੀ, ਇਸ ਲਈ ਤੈਨੂੰ ਕਾਲਜ ਰੈਗੂਲਰ ਜਾਣਾ ਪੈਣਾ ਹੈ। ਸਵੇਰੇ ਕਾਲਜ ਜਾਂਦੀ ਤਾਂ ਕਾਲਜ ਤੋਂ ਵਾਪਸ ਆਉਂਦੀ ਅਤੇ ਛੇਤੀ ਛੇਤੀ ਤਿਆਰ ਹੋ ਕੇ ਰੈਸਟੋਰੈਂਟ ਲਈ ਚਲੀ ਜਾਂਦੀ। ਰਾਤ ਦੇ 2 ਵਜੇ ਮੈਨੂੰ ਬਹੁਤ ਨੀਂਦ ਆ ਰਹੀ ਸੀ ਅਤੇ ਮੈਂ ਆਪਣਾ ਟੈਸਟ ਯਾਦ ਕਰਕੇ ਸੌਣ ਦੀ ਕੋਸ਼ਿਸ਼ ਕਰ ਰਹੀ ਸੀ। ਸਵੇਰੇ ਉੱਠੀ ਤਾਂ ਕਾਲਜ ਜਾਂਦੇ ਹੋਏ ਬੱਸ ਵਿੱਚ ਖੜ੍ਹੇ ਖੜ੍ਹੇ ਮੈਨੂੰ ਨੀਂਦ ਦੇ ਝੂਟੇ ਆ ਰਹੇ ਸੀ। ਮੈਂ ਇੰਨੀ ਨੀਂਦ ਵਿੱਚ ਸੀ ਕਿ ਪਤਾ ਹੀ ਨਾ ਚੱਲਿਆ ਕਿ ਮੈਂ ਆਪਣੀ ਸੀਟ 'ਤੇ ਅੱਖਾਂ ਬੰਦ ਕਰਕੇ ਹੀ ਸੌਂ ਗਈ। ਜਦੋਂ ਇੱਕ ਜ਼ੋਰ ਨਾਲ ਥੱਪੜ ਨੇ ਮੇਰੇ ਮੂੰਹ 'ਤੇ ਅੱਖਾਂ ਖੁੱਲ੍ਹੀਆਂ ਤਾਂ ਮੈਂ ਹੜਬੜਾ ਕੇ ਉੱਠ ਗਈ ਸੀ। ਮੈਡਮ ਕਹਿਣ ਲੱਗੀ ਕਿ ਇੱਥੇ ਸੌਣ ਆਉਂਦੀ ਹੈ? ਮੇਰਾ ਕੰਨ ਫੜ ਕੇ ਉਸ ਨੇ ਮਰੋੜ ਦਿੱਤਾ ਅਤੇ ਸਾਰੀਆਂ ਕੁੜੀਆਂ ਮੇਰੇ 'ਤੇ ਹੱਸਣ ਲੱਗੀਆਂ। ਬਸ ਇੱਕ ਜ਼ਿੰਮੇਵਾਰੀਆਂ ਸੀ ਜੋ ਮੇਰੇ 'ਤੇ ਹੀ ਸੀ। ਮੈਂ ਹੀ ਹਰ ਹਾਲ ਵਿੱਚ ਨਿਭਾਉਣੀਆਂ ਸੀ। ਅਤੇ ਜਦੋਂ ਮੈਂ ਘਰੇ ਪਹੁੰਚੀ ਤਾਂ ਮੇਰੀਆਂ ਅੱਖਾਂ ਸੁੱਜੀਆਂ ਪਈਆਂ ਸੀ। ਇਹ ਦੇਖ ਕੇ ਮੇਰੀ ਮਾਂ ਪੁੱਛਣ ਲੱਗੀ, ਕੀ ਹੋਇਆ? ਮੈਂ ਉਸ ਨੂੰ ਕਿਹਾ ਕਿ ਬਸ ਸਿਰ ਦਰਦ ਹੋ ਰਿਹਾ ਹੈ। ਮਾਂ ਕਹਿਣ ਲੱਗੀ ਕਿ ਜੇ ਸਿਰ ਵਿੱਚ ਦਰਦ ਹੈ ਤਾਂ ਤੂੰ ਅੱਜ ਛੁੱਟੀ ਕਰ ਲੈ। ਮੈਂ ਮਾਂ ਨੂੰ ਕਿਹਾ ਕਿ ਮਾਂ, ਜੇ ਮੈਂ ਇੱਕ ਵੀ ਛੁੱਟੀ ਕੀਤੀ ਤਾਂ ਨੌਕਰੀ ਤੋਂ ਬਾਹਰ ਕੱਢ ਦੇਣਗੇ। ਮੈਂ ਆਪਣੇ ਕੱਪੜੇ ਬਦਲੇ ਅਤੇ ਆਪਣੇ ਕੰਮ 'ਤੇ ਚਲੀ ਗਈ, ਪਰ ਅੱਜ ਬਹੁਤ ਨੀਂਦ ਆ ਰਹੀ ਸੀ। ਮੈਂ ਆਪਣੀ ਸਹੇਲੀ ਨੂੰ ਜਾ ਕੇ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ, ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ। ਤਾਂ ਉਹ ਕਹਿਣ ਲੱਗੀ ਕਿ ਤੂੰ ਇੱਕ ਕੰਮ ਕਰ, ਕੁਝ ਚਿਰ ਲਈ ਰੂਮ ਨੰਬਰ 6 ਵਿੱਚ ਚਾਹ ਮੰਗਵਾਈ ਹੈ, ਤੂੰ ਚਾਹ ਦੇਣ ਚਲੀ ਜਾ, ਇੱਥੇ ਮੈਂ ਸਾਂਭ ਲਾਂਗੀ ਅਤੇ ਰੂਮ ਨੰਬਰ 4 ਬਿਲਕੁਲ ਖਾਲੀ ਹੈ, ਥੋੜ੍ਹੀ ਦੇਰ ਉੱਥੇ ਜਾ ਕੇ ਸੌਂ ਜਾ, ਅਜੇ ਤੱਕ ਉਹ ਕਮਰਾ ਬੁੱਕ ਨਹੀਂ ਹੋਇਆ। ਮੈਂ ਕਿਹਾ, ਪਾਗਲ ਤਾਂ ਨਹੀਂ ਹੋ ਗਈ? ਜੇ ਉੱਥੇ ਕੋਈ ਆ ਗਿਆ ਤਾਂ ਫਿਰ ਮੇਰਾ ਕੀ ਹੋਊਗਾ? ਉਹ ਕਹਿਣ ਲੱਗੀ, ਕੋਈ ਨਹੀਂ ਆਉਂਦਾ, ਅੱਧਾ ਘੰਟਾ ਸੌਂ ਜਾਏਂਗੀ ਤਾਂ ਫਰੈਸ਼ ਹੋ ਜਾਏਂਗੀ। ਨੀਂਦ ਨਾਲ ਮੇਰੀ ਹਾਲਤ ਬਹੁਤ ਖਰਾਬ ਸੀ, ਮੇਰੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ ਸੀ। ਮੈਂ ਕਮਰੇ ਵਿੱਚ ਚਾਹ ਦਿੱਤੀ ਅਤੇ ਰੂਮ ਨੰਬਰ 4 ਵਿੱਚ ਜਿੰਦਾ ਨਹੀਂ ਸੀ, ਉਹ ਖੁੱਲ੍ਹਾ ਹੀ ਸੀ। ਮੈਂ ਕਮਰੇ ਵਿੱਚ ਗਈ ਤਾਂ ਉੱਥੇ ਸਕੂਨ ਨਾਲ ਭਰਿਆ ਮਾਹੌਲ ਵੇਖ ਕੇ ਮੈਂ ਸੋਫੇ 'ਤੇ ਲੰਮੀ ਪੈ ਗਈ ਅਤੇ ਮੈਨੂੰ ਨੀਂਦ ਆ ਗਈ। ਅੱਖਾਂ ਬੰਦ ਕਰ ਲਈਆਂ ਸੀ ਅਤੇ ਮੇਰੀ ਅੱਖਾਂ ਦੇ ਵਿੱਚ ਬਹੁਤ ਨੀਂਦ ਸੀ। ਫਿਰ ਮੈਨੂੰ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੇਰੇ ਚਿਹਰੇ ਤੋਂ ਵਾਲ ਪਰੇ ਕੀਤੇ ਹੋਣ ਅਤੇ ਆਪਣੀਆਂ ਉਂਗਲਾਂ ਨਾਲ ਮੈਨੂੰ ਸਹਿਲਾ ਰਿਹਾ ਹੋਵੇ। ਮੈਂ ਹੈਰਾਨ ਹੋ ਕੇ ਉੱਠ ਕੇ ਬੈਠ ਗਈ ਸੀ। ਦੇਖਿਆ ਤਾਂ ਉਹੀ ਆਦਮੀ ਸੀ। ਮੈਂ ਜਲਦੀ ਨਾਲ ਉੱਠ ਕੇ ਖੜ੍ਹੀ ਹੋ ਗਈ ਅਤੇ ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮੇਰੀ ਗੱਲ ਸੁਣ ਕੇ ਉਹ ਢੀਠ ਇਨਸਾਨ ਹੱਸਣ ਲੱਗਾ। ਕਹਿੰਦਾ, ਤੂੰ ਕਿਸ ਤਰ੍ਹਾਂ ਦੀ ਕੁੜੀ ਹੈ, ਇੱਥੇ ਇਸ ਕਮਰੇ ਵਿੱਚ ਸੁੱਤੀ ਹੈ ਅਤੇ ਉਹ ਵੀ ਕਿਸੇ ਹੋਰ ਦੇ ਕਮਰੇ ਵਿੱਚ, ਅਤੇ ਇਸ ਤਰ੍ਹਾਂ ਦੇ ਹੋਟਲ ਦੇ ਕਮਰੇ ਵਿੱਚ ਸੌਣ ਵਾਲੀਆਂ ਕੁੜੀਆਂ ਤੋਂ ਅਕਸਰ ਇਹੀ ਪੁੱਛਿਆ ਜਾਂਦਾ ਹੈ ਕਿ ਕਿੰਨੇ ਪੈਸੇ ਲਵੇਂਗੀ। ਮੈਂ ਇੱਕ ਨੰਬਰ ਦਾ ਘਟੀਆ ਇਨਸਾਨ ਸੀ। ਇੱਕ ਮੈਂ ਆਪਣੇ ਹਾਲਾਤਾਂ ਕਰਕੇ ਪਰੇਸ਼ਾਨ ਸੀ ਅਤੇ ਦੂਜਾ ਉਸ ਆਦਮੀ ਨੇ ਮੈਨੂੰ ਬੜੀ ਮੁਸ਼ਕਲ ਵਿੱਚ ਪਾ ਰੱਖਿਆ ਸੀ। ਮੈਂ ਉਸ ਨੂੰ ਪਤਾ ਨਹੀਂ ਕਿੱਦਾਂ ਬਰਦਾਸ਼ਤ ਕਰਦੀ ਸੀ। ਪਤਾ ਨਹੀਂ ਕਿਉਂ ਮੈਂ ਉਸ ਤੋਂ ਡਰ ਗਈ।
ਮੈਂ ਬਾਹਰ ਆ ਗਈ ਸੀ। ਫਿਰ ਇੱਕ ਮੁੰਡੇ ਨੇ ਮੈਨੂੰ ਔਡਰ ਦਿੱਤਾ ਅਤੇ ਔਡਰ ਦਿੰਦੇ ਸਮੇਂ ਉਸਨੇ ਮੇਰਾ ਹੱਥ ਫੜ ਲਿਆ। ਕਹਿਣ ਲੱਗਾ, ਕਿਉਂ, ਤੈਨੂੰ ਕੀ ਦਿੱਕਤ ਹੈ? ਤੂੰ ਵੀ ਤਾਂ ਵੇਟਰ ਹੈ, ਤੂੰ ਔਡਰ ਕਿਉਂ ਨਹੀਂ ਲੈ ਰਹੀ? ਮੈਂ ਉਸ ਨੂੰ ਕਿਹਾ ਕਿ ਮੇਰਾ ਹੱਥ ਛੱਡੋ, ਤੁਸੀਂ ਮੇਰੇ ਨਾਲ ਬਦਤਮੀਜ਼ੀ ਕਰ ਰਹੇ ਹੋ। ਮੈਂ ਹਜੇ ਕਹਿ ਹੀ ਰਹੀ ਸੀ ਕਿ ਉਹ ਆਦਮੀ ਉੱਠਿਆ ਅਤੇ ਉਹ ਮੇਰੇ ਕੋਲ ਆਇਆ। ਮੈਂ ਡਰ ਗਈ ਸੀ ਕਿ ਪਤਾ ਨਹੀਂ ਮੈਨੂੰ ਕੀ ਕਹੂਗਾ, ਪਰ ਉਸਨੇ ਉਸ ਮੁੰਡੇ ਦਾ ਕਾਲਰ ਫੜਿਆ ਅਤੇ ਮੇਰਾ ਹੱਥ ਛੁਡਾ ਕੇ ਉਸ ਨੂੰ ਧੱਕਾ ਦੇ ਦਿੱਤਾ ਅਤੇ ਕਹਿਣ ਲੱਗਾ, ਤੇਰੀ ਹਿੰਮਤ ਕਿਵੇਂ ਹੋਈ ਇਸ ਕੁੜੀ ਦਾ ਹੱਥ ਫੜਨ ਦੀ? ਉਹ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਜੇ ਤੂੰ ਇਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਤਾਂ ਤੇਰਾ ਹੱਥ ਤੋੜ ਕੇ ਰੱਖ ਦਾਂਗਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਇਹ ਕਹਿ ਕੇ ਉਸਨੇ ਮੁੰਡੇ ਨੂੰ ਧੱਕਾ ਦਿੱਤਾ ਅਤੇ ਉਹ ਦੂਰ ਜਾ ਕੇ ਡਿੱਗਾ। ਮੇਰਾ ਰੰਗ ਪੀਲਾ ਪੈ ਗਿਆ ਸੀ। ਮੈਂ ਆਪਣੇ ਕਮਰੇ ਦੇ ਵਿੱਚ ਚਲੀ ਗਈ ਸੀ, ਜਿੱਥੇ ਸਾਡੇ ਕੱਪੜੇ ਹੁੰਦੇ ਸੀ। ਮੈਂ ਕੱਪੜੇ ਬਦਲੇ ਅਤੇ ਬਹੁਤ ਡਰੀ ਹੋਈ ਸੀ। ਮੈਂ ਰੈਸਟੋਰੈਂਟ ਤੋਂ ਬਾਹਰ ਨਿਕਲ ਗਈ, ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਕਿ ਹਾਲੇ ਤਾਂ ਮੇਰੀ ਡਿਊਟੀ ਪਈ ਸੀ। ਪਤਾ ਨਹੀਂ ਕਿਉਂ ਮੈਨੂੰ ਇਸ ਆਦਮੀ ਤੋਂ ਬਹੁਤ ਡਰ ਲੱਗ ਰਿਹਾ ਸੀ ਅਤੇ ਉਹ ਡਰ ਅਤੇ ਬੇਚੈਨੀ 'ਚ ਮੇਰਾ ਦਮ ਘੁੱਟ ਰਿਹਾ ਸੀ। ਮੈਂ ਬੱਸ ਸਟੈਂਡ 'ਤੇ ਪਹੁੰਚੀ ਤਾਂ ਉਹ ਗੱਡੀ ਲੈ ਕੇ ਸਾਹਮਣੇ ਆ ਗਿਆ। ਉਸਨੇ ਮੈਨੂੰ ਕਿਹਾ ਕਿ ਚੱਲ ਮੈਂ ਤੈਨੂੰ ਤੇਰੇ ਘਰ ਛੱਡਦਾਂ, ਪਰ ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਰੱਬ ਦਾ ਵਾਸਤਾ ਮੇਰਾ ਪਿੱਛਾ ਨਾ ਕਰ। ਇੰਨੇ ਵਿੱਚ ਬੱਸ ਆਈ ਅਤੇ ਮੈਂ ਬੱਸ ਵਿੱਚ ਚੜ੍ਹ ਗਈ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਰੋਣਾ ਆ ਰਿਹਾ ਸੀ ਅਤੇ ਮੈਂ ਆਪਣੇ ਹੰਝੂ ਸਾਫ਼ ਕਰ ਰਹੀ ਸੀ। ਮੈਨੂੰ ਅਜੀਬ ਘਬਰਾਹਟ ਹੋ ਰਹੀ ਸੀ ਕਿਉਂਕਿ ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ। ਮੇਰੇ ਪਿਓ ਨੇ ਹਮੇਸ਼ਾ ਸਾਨੂੰ ਆਪਣੀ ਇੱਜ਼ਤ ਬਚਾਉਣੀ ਸਿਖਾਈ ਸੀ ਅਤੇ ਦੱਸਿਆ ਸੀ ਕਿ ਇੱਕ ਔਰਤ ਦੀ ਇੱਜ਼ਤ ਬਹੁਤ ਨਾਜ਼ੁਕ ਹੁੰਦੀ ਹੈ। ਇੱਕ ਵਾਰ ਬਦਨਾਮ ਹੋ ਜਾਵੇ ਤਾਂ ਫਿਰ ਕੋਈ ਵੀ ਉਸ ਨੂੰ ਇੱਜ਼ਤ ਨਹੀਂ ਦਿੰਦਾ। ਅਤੇ ਜਦੋਂ ਮੈਨੂੰ ਲੱਗਾ ਕਿ ਕੋਈ ਭੱਜਦਾ ਹੋਇਆ ਮੇਰੇ ਪਿੱਛੇ ਆ ਰਿਹਾ ਹੈ ਤਾਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਉਹੀ ਆਦਮੀ ਸੀ ਅਤੇ ਮੇਰੇ ਬਰਾਬਰ ਪਹੁੰਚ ਗਿਆ। ਆ ਕੇ ਕਹਿਣ ਲੱਗਾ, ਕਿਉਂ ਰੋ ਰਹੀ ਹੈ? ਤਾਂ ਮੈਂ ਉਸਨੂੰ ਕਿਹਾ ਕਿ ਆਖਰ ਤੂੰ ਚਾਹੁੰਦਾ ਕੀ ਹੈ, ਕਿਉਂ ਹਰ ਵਕਤ ਮੇਰੇ ਪਿੱਛਾ ਕਰਦਾ ਰਹਿੰਦਾ? ਤਾਂ ਉਹ ਕਹਿਣ ਲੱਗਾ ਕਿ ਤੈਨੂੰ ਨਹੀਂ ਪਤਾ। ਮੈਂ ਉਸਨੂੰ ਕਿਹਾ ਕਿ ਮੈਨੂੰ ਨਹੀਂ ਪਤਾ ਅਤੇ ਨਾ ਹੀ ਮੈਂ ਜਾਣਨਾ ਚਾਹੁੰਦੀ ਹਾਂ। ਇਹ ਹੋਟਲ ਨਹੀਂ ਜਿੱਥੇ ਤੈਨੂੰ, ਮੈਨੂੰ ਅਤੇ ਤੇਰੀ ਗੁਲਾਮੀ ਕਰਨੀ ਪਵੇ, ਸਿਰਫ ਇਸ ਲਈ ਤਾਂ ਕਿ ਮੈਂ ਨੌਕਰੀ ਨਾ ਛੁੱਟ ਜਾਵੇ। ਮੇਰੀ ਆਪਣੀ ਵੀ ਕੋਈ ਜ਼ਿੰਦਗੀ ਹੈ ਅਤੇ ਮੈਨੂੰ ਆਪਣੀ ਜ਼ਿੰਦਗੀ ਬਹੁਤ ਪਿਆਰੀ ਹੈ। ਤੁਸੀਂ ਅਮੀਰ ਲੋਕ ਤਾਂ ਸ਼ਾਇਦ ਦੂਜੇ ਨੂੰ ਬਦਨਾਮ ਕਰਨ ਦਾ ਮੌਕਾ ਦੇਖਦੇ ਰਹਿੰਦੇ ਹੋ ਅਤੇ ਤੁਹਾਡੇ ਲਈ ਕਿਸੇ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਹੁੰਦੀ, ਪਰ ਸਾਡੇ ਗਰੀਬਾਂ ਦੇ ਕੋਲ ਸਿਰਫ ਇੱਜ਼ਤ ਹੁੰਦੀ ਹੈ। ਰੱਬ ਦਾ ਵਾਸਤਾ ਮੇਰਾ ਪਿੱਛਾ ਨਾ ਕਰ ਅਤੇ ਮੈਨੂੰ ਬਦਨਾਮ ਕਰਨਾ ਛੱਡ ਦੇ। ਮੈਂ ਉਸ ਨੂੰ ਕਹਿ ਦਿੱਤਾ ਸੀ ਕਿ ਮੈਂ ਹੋਟਲ ਦੀ ਨੌਕਰੀ ਛੱਡ ਦੇਣੀ ਹੈ। ਜਦੋਂ ਸਕੂਲ ਦੀ ਪ੍ਰਿੰਸੀਪਲ ਅਤੇ ਟੀਚਰ ਅਤੇ ਉਹ ਕੁੜੀਆਂ ਉਹ ਆਪਣੇ ਨਾਲ ਲੈ ਕੇ ਸਾਡੇ ਘਰ ਆਇਆ ਅਤੇ ਉਹਨਾਂ ਨੇ ਮੇਰੇ ਤੋਂ ਮਾਫੀ ਮੰਗੀ, ਜਿਨ੍ਹਾਂ ਨੇ ਮੇਰਾ ਮਜ਼ਾਕ ਉਡਾਇਆ ਸੀ।
ਮੇਰੀ ਮਾਂ ਤੇ ਭੈਣ ਤੇ ਮੈਂ ਵੀ ਹੈਰਾਨ ਹੋ ਗਈ ਸੀ। ਪ੍ਰਿੰਸੀਪਲ ਕਹਿਣ ਲੱਗੀ ਕਿ ਤੂੰ ਕੱਲ੍ਹ ਤੋਂ ਕਾਲਜ ਆ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ। ਅਤੇ ਉਹਨਾਂ ਕੁੜੀਆਂ ਨੇ ਵੀ ਮੇਰੇ ਤੋਂ ਮਾਫੀ ਮੰਗੀ। ਉਸ ਨੇ ਕਿਹਾ ਕਿ ਤੂੰ ਆਪਣੀ ਪੜ੍ਹਾਈ ਜਾਰੀ ਰੱਖ, ਤੇਰਾ ਕੋਈ ਮਜ਼ਾਕ ਨਹੀਂ ਉਡਾਊਗਾ। ਤੂੰ ਟੈਸਟ ਵਿੱਚ ਬਹੁਤ ਚੰਗੇ ਨੰਬਰ ਲਏ ਨੇ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰਾ ਸੁਪਨਾ ਪੂਰਾ ਹੋ ਰਿਹਾ ਸੀ ਅਤੇ ਮੈਂ ਕਾਲਜ ਜਾਣਾ ਸ਼ੁਰੂ ਕੀਤਾ ਅਤੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ ਸੀ। ਦੋਸਤੋ, ਇਸ ਕਹਾਣੀ ਦੇ ਜ਼ਰੀਏ ਸਿਰਫ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਕਈ ਵਾਰੀ ਧੀਆਂ ਦੀ ਮਜਬੂਰੀ ਵੀ ਹੁੰਦੀ ਹੈ, ਉਹਨਾਂ ਦੇ ਘਰ ਵਿੱਚ ਕੋਈ ਸਹਾਰਾ ਨਹੀਂ ਹੁੰਦਾ, ਇਸ ਲਈ ਉਹਨਾਂ ਨੂੰ ਇਹ ਕੰਮ ਕਰਨੇ ਪੈਂਦੇ ਨੇ। ਪਰ ਹਰ ਇੱਕ ਨੂੰ ਇੱਜ਼ਤ ਤੇ ਮਾਣ ਸਨਮਾਨ ਦੇਣਾ ਸ਼ੁਰੂ ਕਰੋ। ਹਰ ਇੱਕ ਦੀ ਇੱਜ਼ਤ ਇੱਜ਼ਤ ਹੁੰਦੀ ਹੈ। ਇਹ ਨਾ ਸੋਚੋ ਕਿ ਗਰੀਬਾਂ ਦੀ ਇੱਜ਼ਤ ਨਹੀਂ ਹੁੰਦੀ। ਇਹ ਬਹੁਤ ਗਲਤ ਗੱਲ ਹੈ ਜੋ ਲੋਕ ਹੋਰ ਧੀਆਂ ਨੂੰ ਗਲਤ ਨਜ਼ਰਾਂ ਨਾਲ ਵੇਖਦੇ ਨੇ। ਸਾਰੀਆਂ ਧੀਆਂ ਆਪਦੀਆਂ ਧੀਆਂ ਨੇ ਤੇ ਉਹਨਾਂ ਦਾ ਸਤਿਕਾਰ ਕਰੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।